81968 44032 ਜੀ, 81968 44032 ਜੀ।
ਫੂਲੇ ਜੇ ਇਤਨਾ ਤੇਜ਼ ਬੋਲੇ ਨਾ, ਗੱਲਾਂ ਬਣ ਜਾਣ, ਗਾਂਹ ਦੀਆਂ ਹੋ ਜਾਣ। ਠੀਕ ਹੈ ਜੀ, ਹਰੇਕ ਪਸ਼ੂ ਦੇ ਵਿੱਚੋਂ ਜੇਕਰ ਕੋਈ 1000 2000 ਦਾ ਮਾਣ ਤਾਨ ਛੋੜ ਛੱਪਾ ਹੈਗਾ ਤੇ ਛੋੜ ਛੱਪਾ ਮੇਰਾ ਭਰਾ ਜ਼ਰੂਰ ਹੋਊਗਾ, ਠੀਕ ਹੈ ਜੀ।
ਹਾਂਜੀ।
ਕੋਈ ਭਰਾ 100 200 400 ਲੱਖ ਕਿਹੜਾ ਮਾਨ ਤਾਨ?
ਨਹੀਂ, ਕੋਈ 1000 2000 ਦਾ ਕਰਾਂਗੇ।
ਅੱਛਾ, 1000 2000 ਦਾ ਕਰ ਦਾਂਗੇ।
ਹਾਂਜੀ ਹਾਂਜੀ।
ਫੂਲੇ ਵੀਰ ਕਹਿੰਦੇ ਫਿਰ ਕਿੰਨੇ ਕੁ ਦੀ ਹੋ ਜੂਗੀ ਐਂਡ ਰਿਕਾਰਡਿੰਗ? ਤੁਸੀਂ ਇਧਰੋਂ ਵੇਖ ਕੇ ਵੀ ਜੱਜਮੈਂਟ ਕਰ ਲਓਗੇ। ਆਹ ਝੋਟੀ ਦੇ ਬਿਲਕੁਲ ਬਾਡੀ ਸਟਰਕਚਰ ਆ। ਥੋੜੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਤੇ 3 ਕੁ ਦਿਨ ਦਾ ਸਮਾਂ ਹੋ ਗਿਆ ਇਸ ਮੈਂਹ ਨੂੰ ਸੂਈ ਨੂੰ, ਠੀਕ ਆ ਜੀ। ਵੱਡਾ
ਬੜਾ ਇੱਕ ਨੰਬਰ ਦਾ ਜੀ।
ਚੋਣ ਚੋਆ ਦੀ ਓਕੇ ਆ।
ਮੈਂ ਨਾ ਬਿਲਕੁਲ ਓਕੇ ਆ ਜੀ।
ਬਾਕੀ ਚਲੋ ਆਪਾਂ ਕੱਲੀਆਂ ਗੱਲਾਂ ਤੇ ਨਹੀਂ ਰਹਿਣਾਗਾ ਭਾਊ ਜੈਮਲ ਸਿੰਘ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਊ ਜੈਮਲ ਸਿੰਘ ਹੋਣਾਂ ਦੇ ਕੋਲ ਆਏ ਆ। ਪਸ਼ੂ ਵਪਾਰ ਦਾ ਕਿੱਤਾ ਹੈ ਭਾਊ ਜੈਮਲ ਸਿੰਘ ਹੋਣਾਂ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਵੀਰ ਹੋਣੀ ਖਰੀਦਦਾਰੀ ਕਰਦੇ ਆ ਤੇ ਲਿਆ ਕੇ ਸੇਲ ਕਰਦੇ ਆ। ਵਲਟੋਹਾ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਅਮਰਕੋਟ, ਵੱਡਾ ਪਿੰਡ ਆ ਵੈਸੇ ਮਾਝੇ ਦੇ, ਆਪਣੇ ਸਾਰੇ ਭੈਣ ਭਰਾ ਸੱਜਣ ਵੀਰ ਜਾਣਦੇ ਆ। ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਠੀਕ ਆ ਜੀ, ਤੇ ਹਰੀਕੇ ਪੱਤਣ ਤੋਂ ਵੀ ਕੋਈ 12-15 ਕਿਲੋਮੀਟਰ ਦੀ ਦੂਰੀ ਤੇ ਆ ਪਿੰਡ। ਸੋ ਵੱਡੇ ਸਭਰਾ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਠੀਕ ਆ ਜੀ। ਤੇ ਪੱਟੀ ਮੋੜ ਤੋਂ ਵੀ ਤਕਰੀਬਨ ਕੋਈ 10 8-10 ਕਿਲੋ, 10-12 ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, 10 ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਕੋਈ ਸ਼ਾਮ ਦੇ 4 4:30 ਵਜੇ ਦਾ। ਅੱਜ ਇਸ ਵੀਡੀਓ ਦੇ ਵਿੱਚ ਚਾਰ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਗੱਭਣ ਤੇ ਦੋ ਸੂਏ ਸਵਾਏ ਪਸ਼ੂ ਆ। ਤੇ ਜਿਹੜੇ ਦੋਸਤੋ ਪਸ਼ੂ ਸੂਏ ਸਵਾਏ, ਉਹਨਾਂ ਦੀ ਆਪਾਂ ਵਿੱਚ ਚਵਾਈ ਆ, ਕੁਝ ਧਾਰਾਂ ਮਾਰ ਕੇ ਤਸੱਲੀ ਕਰਵਾ ਦੇਵਾਂਗੇ। ਅੱਗੋਂ ਮੇਰਾ ਭਰਾ ਕੋਈ ਵੀ ਖਰੀਦਦਾਰ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ ਤੇ ਤੁਸੀਂ ਮੋਸਟ welcome, ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਗੱਭਣ ਪਸ਼ੂ ਟਿੱਪ ਕੇ ਆਪਣੀ ਭਰਾ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਸੋ ਚਾਰ ਨਗ ਏ, ਚੌਂ ਨਗਾਂ ਦੀ ਡਿਟੇਲ ਆਪਾਂ ਪੂਰੀ ਵਿਸਤਾਰ ਦੇ ਨਾਲ ਲੈ ਲੈਣੇ ਆ ਭਾਊ ਜੈਮਲ ਸਿੰਘ ਹੋਣਾਂ ਤੋਂ। ਸੋ ਪੂਰੀ ਗੱਲਬਾਤ ਕਰਾਂਗੇ, ਠੀਕ ਹੈ ਜੀ। ਤੇ ਮਾਲ ਆਉਂਦਾ ਰਹਿੰਦਾ ਭਾਊ ਉਹਨਾਂ ਦੇ ਕੋਲ, ਠੀਕ ਹੈ ਜੀ, ਚੰਗੇ ਸਾਫ ਸੁਥਰੇ ਪਸ਼ੂ ਲਿਆਉਂਦੇ ਆ। ਤੇ ਸਭ ਤੋਂ ਪਹਿਲਾਂ ਭਾਊ ਜੈਮਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਭਾਜੀ ਕਾਇਮ ਸੇ?
ਹਾਂ, ਵਧੀਆ ਵਧੀਆ ਜੀ।
ਫੂਲਾ ਸਿੰਘ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਅੱਛਾ ਜੀ, ਪੂਰੇ ਪ੍ਰਪੇਅਰ ਹੋ ਕੇ ਆਏ, ਪੂਰੇ ਕਾਇਮ ਹੈ?
ਹਾਂਜੀ ਹਾਂਜੀ ਹਾਂਜੀ, ਪੂਰੇ ਕਾਇਮ।
ਠੀਕ ਆ। ਤੇ ਅੱਛਾ ਫੂਲਾ ਸਿੰਘ ਵੀਰ ਤੇ ਵੀਰ ਜੈਮਲ ਸਿੰਘ ਜੀ, ਅੱਜ ਚਾਰ ਨਗ ਨੇ ਟੋਟਲ?
ਹਾਂਜੀ ਹਾਂਜੀ।
ਮਤਲਬ ਕਿ ਦੋ ਹੀ ਸੂਏ ਤੇ ਦੋ ਹੀ ਗੱਭਣ ਆ।
ਹਾਂਜੀ ਹਾਂਜੀ।
ਠੀਕ ਆ ਜੀ, ਐਨ ਚੰਗੇ ਚਵਾਈਆਂ ਚੁਵਾਈਆਂ ਦੇ ਬੰਬੇ ਪਾਸ?
ਬਿਲਕੁਲ ਓਕੇ ਆ ਜੀ।
ਠੀਕ ਆ ਜੀ।
ਹਾਂਜੀ।
ਤੇ ਸ਼ੁਰੂਆਤਾਂ ਵੀ ਆਪਾਂ ਕਰਾਂਗੇ। ਤੇ ਮਾਲ ਤਕਰੀਬਨ ਜ਼ਿਆਦਾਤਰ ਆਪਣੇ ਇਸ ਕਿੱਲੇ ਦੀ ਗੱਲ ਕਰ ਲਈਏ ਤੇ ਮੱਝਾਂ ਮੁੱਝਾਂ ਹੀ ਆਉਂਦੀਆਂ ਆਪਣੇ।
ਹਾਂਜੀ ਹਾਂਜੀ।
ਬਾਕੀ ਵਹਿੜਾਂ ਵੀ ਮਿਲਦੀਆਂ ਚੰਗੀਆਂ ਸਾਫ ਸੁਥਰੀਆਂ ਲੈ ਆਉਂਦੇ ਆ।
ਅੱਜ ਕੋਈ ਚੰਗੀ ਮਿਲੇ ਤੇ ਲਿਆਈ ਦੀ, ਨਹੀਂ ਤੇ ਨਹੀਂ ਲਿਆਈ ਦੀ, ਸਾਫ ਸੁਥਰਾ ਹੀ ਡੰਗਰ ਲਿਆਈ ਦਾ ਜੀ।
ਸਾਫ ਸੁਥਰਾ ਹੀ ਆ।
ਹਾਂਜੀ।
ਬਿਲਕੁਲ ਜੀ ਬਿਲਕੁਲ। ਲਓ ਵੀ ਇੱਕ ਦੋਸਤੋ ਸ਼ੁਰੂਆਤ ਆਪਾਂ ਕਰਾਂਗੇ ਇਧਰੋਂ।
ਪਹਿਲੀ ਝੋਟੀ ਤੁਸੀਂ ਇੱਧਰ ਦੇਖ ਲਓ, ਠੀਕ ਆ ਜੀ। ਗੱਬਣ ਨਗ ਤੋਂ ਆਪਾਂ ਸਟਾਰਟਿੰਗ ਕਰਾਂਗੇ, ਠੀਕ ਆ ਜੀ। ਤੇ ਦੋ ਸੂਏ ਸਵਾਏ ਆ। ਭਾਊ ਜੈਮਲ ਸਿੰਘ ਜੀ, ਕੀ ਡਿਟੇਲ ਆ? ਇਹ ਸੂਆ ਕਿੰਨਵਾਂ ਗਾਂ ਸੂਣ ਵਾਲੀ ਆ?
ਤੇ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਤੇ ਲੈਂਦੀ ਆ ਵੈਸੇ ਤਿਆਰੀ ਦੇ ਉੱਤੇ ਹੀ ਆ ਤਕਰੀਬਨ?
ਇੱਕ ਦੋ ਦਿਨ ਹੀ ਬਸ ਲੈਂਦੀ ਹੈ ਜੀ।
ਬਸ ਹੈ ਤਿਆਰੀਆਂ ਚ ਹੀ ਆ ਵੀ ਇੱਕ ਦੋ ਦਿਨ ਲੈਂਦੀ ਆ।
ਹਾਂਜੀ ਹਾਂਜੀ। ਹਾਂਜੀ।
ਲਓ ਵੀ ਦੂਜਾ ਸੂਆ ਦੋਸਤੋ ਝੋਟੀ ਆ। ਬਾਕੀ ਤੁਹਾਨੂੰ ਪੂਰਾ ਆਪਾਂ ਦੀਨ ਡੋਲੇ ਦਾ ਸਰੀਰਕ ਬਣਤਰ ਦਿਖਾ ਦਿੰਨੇ ਆ। ਬਣਤਰ ਬੁੰਤਰ ਦੀ ਚੰਗੀ, ਹਾਈਟ ਮੀਡੀਅਮ ਦੇ ਵਿੱਚ ਆ, ਪਲੀ ਪਲੀਤੀ ਆ, ਠੀਕ ਆ ਜੀ। ਤੇ ਬਾਕੀ ਸਿੰਗੀ ਸੁੰਗੀ ਫੇਸ ਕੁਆਲਿਟੀ ਦੀ ਵੀ ਬਹੁਤ ਵਧੀਆ, ਸਿੰਗ ਸੁੰਗ ਬਿਲਕੁਲ ਵੇਖੋਗੇ ਤੁਸੀਂ, ਠੀਕ ਆ ਜੀ, ਬਹੁਤ ਖੂਬਸੂਰਤ, ਮੱਥੇ ਵਿੱਚ ਫੁੱਲ ਤੇ ਆਹ ਫੇਸ ਕੁਆਲਿਟੀ ਆ। ਬਾਕੀ ਬਾਡੀ ਵੇਟ ਚੰਗਾ, ਠੀਕ ਆ ਜੀ। ਆਹ ਹਵਾਨੇ ਚੱਡੇ ਵਾਲੀ ਸਾਈਡ ਤੋਂ ਦਿਖਾਉਣੇ ਆ ਤੁਹਾਨੂੰ, ਬਿਲਕੁਲ ਨੋਕ ਵਾਲਾ ਥਣ, ਆਹ ਸਪੇਸ ਵੰਡ, ਠੀਕ ਆ ਜੀ। ਤੇ ਤਿਆਰੀ ਦੇ ਉੱਤੇ ਹੀ ਆ, ਤਕਰੀਬਨ ਦੋ ਲੈ ਜੇ, ਤਿੰਨ ਲੈ ਜੇ, ਠੀਕ ਆ ਜੀ। ਕੋਈ ਕੱਲ ਪਰਸੋਂ ਤੱਕ ਹੋ ਸਕਦਾ ਵੀ ਸਫ਼ਰ 'ਚ ਜਾਂਦਿਆਂ ਵੀ ਝੋਟੀ ਸੂ ਸਕਦੀ ਆ, ਕਿਉਂਕਿ ਤਿਆਰੀ ਮੁਕੰਮਲ ਕਰੀ ਬੈਠੀ ਆ। ਵੀਰ ਫੂਲੇ ਲਿਆਓ, ਕੱਢ ਕੇ ਬਾਹਰ ਤੋਰ ਕੇ ਦਿਖਾ ਦਈਏ, ਠੀਕ ਆ ਜੀ। ਸੋ ਬੰਤਰ ਬੁੰਤਰ ਦੀ ਚੰਗੀ ਆ ਝੋਟੀ, ਠੀਕ ਆ ਜੀ। ਬਾਕੀ ਰਾਜੀ ਆ ਜਿੰਨੀ ਵੀ ਆ ਤੁਸੀਂ ਦੇਖੋਗੇ। ਆਹ ਵੇਖੋ, ਕਰੋ ਚੈੱਕ ਜੀ। ਸੋ ਹਵਾਨੇ ਲੇਵੇ ਦੀ ਬਿਲਕੁਲ ਬਿੰਦੀਆਂ ਵਾਲਾ ਆਪਾਂ ਕਹਿ ਲਈਏ ਵੀ ਬਟਨ ਵਾਲਾ ਕਹਿ ਦਈਏ ਵੀ ਲੇਵਾ ਲੱਗਾ ਕਰਮਾਂ ਵਾਲੀ। ਸੋ ਸੋਹਣੀ ਪਿੱਠ ਪੁੜੇ ਵਾਲੀ ਸਾਈਡ ਤੋਂ ਆ, ਜਿੰਨੀ ਵੀ ਤੁਸੀਂ ਵੇਖੋਗੇ ਨਿੱਗਰ ਤੇ ਵਜਨ ਲੋਡ ਕਰਮਾਂ ਵਾਲੀ ਦਾ ਚੰਗਾ, ਠੀਕ ਆ ਜੀ, ਬਹੁਤ ਸੋਹਣੀ ਆ। ਬਾਕੀ ਭਾਊ ਜੀ ਟਿੱਪਣ ਤੁੱਪਣ ਭਾਰ ਪਿੱਛੇ ਦੀ ਗੱਭਣ ਝੋਟੀ ਆ, ਕਿਸੇ ਰਕਮ ਦੀ ਕੋਈ?
ਐਨ ਬਿਲਕੁਲ ਹਰ ਪੱਖੋਂ ਗਰੰਟੀ ਹੈ ਜੀ ਇਹਦੀ।
ਠੀਕ ਆ ਜੀ।
ਹਾਂਜੀ।
ਲਓ ਵੀ ਠੀਕ ਆ ਜੀ, ਗਾਰੰਟੀ ਤਸੱਲੀ ਪੂਰੀ ਆ। ਕੋਈ ਭਰਾ ਆਨਲਾਈਨ ਜਿਹੜਾ ਸੌਦਾ ਕਰਦਾ, ਠੀਕ ਆ ਜੀ, ਉਹਨੂੰ ਗਾਰੰਟੀ ਤਸੱਲੀ ਤੇ ਵੀ ਕੋਈ ਵੀਰ ਲੈ ਕੇ ਜਾਣਾ ਚਾਹੁੰਦਾ ਤੇ ਗਾਰੰਟੀ ਤਸੱਲੀ ਤੇ ਵੀ ਮੰਗਵਾ ਸਕਦਾ।
ਹਾਂਜੀ ਹਾਂਜੀ, ਕੋਈ ਪਿੱਛਾ ਹੋਵੇ, ਪਿੱਛੇ ਦੀ ਫੁੱਲ ਗਰੰਟੀ ਹੈ ਜੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਅਭੀ ਫੁੱਲੇ ਵੀਰ ਮਾੜਾ ਜਿਹਾ ਇਹਨੂੰ ਇੱਕ ਅੱਗੇ ਕਰਦੀ, ਬੈਕ ਸਾਈਡ ਤੋਂ ਕੋਈ ਫਿਰ ਦਿਖਾ ਦਈਏ।
ਬਾਕੀ ਨੋਕ ਵਾਲਾ ਥਣ ਆ, ਚਵਾਈ ਚੂਈ ਚੰਗੀ ਆ, ਮੋਘੇ ਵਾਂਗੂ ਆਉਂਦੀ ਆ, ਤਿੱਪੀ ਆ ਜਦੋਂ।
ਹਾਂ ਜੀ, ਆਹ ਕਰੋ ਚੈੱਕ ਜੀ। ਸੋ ਚੱਡੇ ਲੇਵੇ ਦੀ ਦੋਸਤੋ ਬਾਕੀ ਤੁਸੀਂ ਵੇਖ ਕੇ ਜੱਜ ਕਰ ਜਾਓਗੇ, ਸਾਫ ਸੁਥਰਾ ਲੇਵਾ ਕਰਮਾਂ ਵਾਲੀ ਦਾ। ਤੇ ਬਾਕੀ ਦੁੱਧ ਅੱਗੇ ਦੋਸਤੋ ਸੇਵਾ ਦਾ, ਜਿੰਨੀ ਕੁ ਕੋਈ ਚੰਗੀ ਸੇਵਾ ਕਰ ਲੂਗਾ ਉਸ ਅਕੋਰਡਿੰਗ ਆਪਾਂ ਦੁੱਧ ਪਸ਼ੂ ਐਨੀਮਲ ਤੋਂ ਲੈ ਸਕਦੇ ਆ। ਭਾਊ ਜੈਮਲ ਸਿੰਘ ਜੀ, ਕੀ ਡਿਮਾਂਡ ਕਰਦੇ ਆ, ਦੇ ਦਾਂਗੇ ਕਿੰਨੇ ਦੀ ਅੱਜ?
ਇੱਕ 12 ਕਰਦੇ ਆ ਜੀ, ਤੇ ਵਿੱਚੋਂ ਕੋਈ ਮਾਣ ਤਾਨ ਕਰਾਂਗੇ ਜ਼ਰੂਰ ਜੀ।
ਹਾਂਜੀ, 1.12 ਚੋਂ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਬਾਕੀ ਛੋਟ ਛੱਪੇ ਜਿੰਨਾ ਵੀ ਹੋ ਸਕਦਾ ਪੂਰਾ ਮਾਨਤਾਨ ਕਰਕੇ ਵੀਰਾਂ ਨੂੰ ਦਈਏ ਪਸ਼ੂ।
ਹਾਂ ਆਹੋ ਚਲੋ। ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ ਜੀ। 1.12 ਦੋਸਤੋ ਇਹਦੀ ਡਿਮਾਂਡ ਆ। ਬਾਕੀ ਫੂਲੇ ਵੀਰ ਕਰੇਗਾ ਮੌਕੇ ਤੇ ਕੋਈ ਛੋਟ ਛੱਪਾ?
ਜ਼ਰੂਰ ਵੀਰ ਜੀ, ਜ਼ਰੂਰ।
ਹੁਣੇ ਕਰੇਗਾ ਕਿ ਹੱਥ ਹੀ ਜੋੜਤੇ ਆ
ਮੈਂ ਨਾ ਜ਼ਰੂਰ ਇੱਕ 12 ਚੋਂ 2000 ਲੈਸ ਕਰ ਦਿਆਂਗੇ ਜੀ।
ਵੀ 10 ਦੋਸਤੀ ਦੇ ਦਈਏ?
ਹਾਂਜੀ, 10 ਦੀ ਪੂਰੀ ਦੇ ਦਿਆਂਗੇ।
ਠੀਕ ਆ ਜੀ। ਤੇ ਲਓ ਵੀ ਦੋਸਤੋ 10 ਦੀ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਆ ਜੀ। 12 ਮੁੱਲ ਕੀਤਾ। ਬਾਕੀ ਝੋਟੀ ਦੀ ਫੱਬ ਫੁੱਬ ਬੜੀ ਆ, ਉਹ ਤੁਸੀਂ ਆ ਵੇਖ ਕੇ ਵੀਡੀਓ ਦੇ ਵਿੱਚ ਇੱਕ ਜੱਜਮੈਂਟ ਕਰ ਹੀ ਜਾਣੀ ਆ, ਠੀਕ ਆ ਜੀ। ਬਹੁਤ ਵਧੀਆ ਚੰਗੀ ਕੁਆਲਿਟੀ। ਇੱਧਰ ਸੈਕਿੰਡ ਨੰਬਰ ਤੇ ਦਿਖਾਉਣੇ ਆ ਤੁਹਾਨੂੰ ਇੱਕ ਹੋਰ ਇੱਧਰ ਮੱਝ, ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਭਾਊ ਜੀ ਇਹ ਸੂਈ ਸਹੀ ਆ,
ਹਾਂਜੀ, ਇਹ ਸੂਈ ਹੈ ਜੀ, 12 ਕਿਲੋ ਬੌਲਾ ਹੀ ਹੈ ਜੀ।
12 ਕਿਲੋ ਬੋਲਾ ਹੀ ਆ।
ਹਾਂਜੀ ਹਾਂਜੀ।
ਅੱਜ ਕਿੰਨਵਾਂ, ਦੂਜਾ ਕਿਤੇ ਨਹੀਂ ਹੋਊਗਾ,
ਆ ਤੀਜਾ ਕੁ ਦਿਨ ਹੈ ਜੀ।
ਤੀਜਾ ਦਿਨ ਆ।
ਹਾਂਜੀ ਹਾਂਜੀ।
ਬੱਚਾ ਮਗਰ ਦੇ ਕੀ ਆ?
ਮਗਰ ਕੱਟਾ ਜੀ ਇਹਦੇ।
ਕੱਟਾ ਮੇਲ ਕਾਫ ਆ।
ਹਾਂਜੀ ਹਾਂਜੀ।
ਲਓ ਜੀ ਇਹ ਮਗਰ ਕੱਟਾ ਮੇਲ ਕਾਫ ਆ, ਠੀਕ ਆ ਜੀ। ਅੱਜ ਤੀਜਾ ਦਿਨ ਆ।
ਇੱਕ ਰੰਗ ਕਾਲਾ ਜੀ ਕੱਟਾ ਵੀ, ਪੂਛ ਵੀ ਇਹਦੀ ਬਿਲਕੁਲ ਕਾਲੀ ਜੀ।
ਆਹ ਕਰੋ ਚੈੱਕ, ਜੈਡ ਬਲੈਕ ਹੀ ਆ।
ਹਾਂਜੀ, ਸਾਰਾ ਹੀ।
ਲਓ ਜੀ ਕਰੋ ਚੈੱਕ, ਠੀਕ ਆ ਜੀ, ਬਿਲਕੁਲ ਜੈਡ ਬਲੈਕ ਆ। ਮੱਥੇ ਤੋਂ ਪੂਛ ਤੱਕ ਦੋਸਤੋ ਇੱਕ ਵੀ ਵਾਲ ਨਹੀਂ ਵਾਈਟ।
ਮਗਰ ਕੱਟਾ, ਠੀਕ ਆ ਜੀ। ਕੋਈ ਭਰਾ ਚਲੋ ਸ਼ੌਂਕ ਰੱਖਦੇ ਹੁੰਦੇ ਆ ਕਈ ਵੀਰ ਸ਼ੌਂਕ ਨਾਲ ਸਾਂਭਣ ਦਾ ਵੀ ਕੱਟਾ ਕਿਤੇ ਜੈਡ ਬਲੈਕ ਮਿਲੇ।
ਤੇ ਚਵਾ ਬੜਾ ਇੱਕ ਨੰਬਰ ਦਾ ਜੀ।
ਤੇ ਇਹਦੇ ਚੋਣ ਚਵਾ ਦੀ ਓਕੇ ਆ।
ਮੈਂ ਨਾ ਬਿਲਕੁਲ ਓਕੇ ਜੀ। ਭੋਲੀ।
ਬਾਕੀ ਚਲੋ ਆਪਾਂ ਕੱਲੀਆਂ ਗੱਲਾਂ ਤੇ ਨਹੀਂ ਰਹਿਣਾਗਾ ਭਾਊ ਜੈਮਲ ਸਿੰਘ ਜੀ, ਆਪਾਂ ਨਾਲ ਦੀ ਨਾਲ ਵੀਰਾਂ ਨੂੰ ਦਿਖਾ ਵੀ ਰਹੇ ਹਾਂ ਚਵਾਈ ਚੁਈ ਬਿਲਕੁਲ
ਹਾਂਜੀ ਹਾਂਜੀ।
ਜ਼ਰੂਰ ਵਿਖਾਵਾਂਗੇ।
ਤਸੱਲੀ ਦੇ ਨਾਲ। ਵੀ ਇਸ ਵਕਤ ਬੋਲਾ ਬੋਲਾ ਕਿੰਨਾ ਦੱਸਿਆ ਜੀ?
12 ਕਿਲੋ ਆ ਜੀ ਇਸ ਟਾਈਮ ਤਿਆਰ ਆ ਜਿਹੜਾ ਜੀ।
12 ਕਿਲੋ, 12 ਕਿਲੋ।
ਹਾਂਜੀ।
ਤੇ ਬਾਕੀ ਦੋਸਤੋ ਕਿਸੇ ਰਕਮ ਦੀ ਚਵਾਈ ਨੇ ਬਿਲਕੁਲ ਕਲੀਅਰ ਕਰ ਹੀ ਦੇਣਾ, ਕੋਈ ਭੂਰ ਛੱਟਾ ਹੋਇਆ ਤੇ ਸਾਰੇ ਭਰਾਵਾਂ ਨੂੰ ਨਜ਼ਰ ਵੀ ਆ ਜਾਣਾ। ਨਾਲ ਦੀ ਨਾਲ ਆਪਾਂ ਚਵਾਈ ਵੀ ਤੁਹਾਨੂੰ ਦਿਖਾ ਰਹੇ ਹਾਂ, ਇੱਕ ਵਾਰੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਤੇ 3 ਕੁ ਦਿਨ ਦਾ ਸਮਾਂ ਹੋ ਗਿਆ ਇਸ ਮੈਂਹ ਨੂੰ ਸੂਈ ਨੂੰ, ਠੀਕ ਆ ਜੀ। ਵੱਡੇ ਵੱਡੇ ਢਾਂਚੇ ਦੇ ਵਿੱਚ ਆ, ਬਿਲਕੁਲ ਪਤਲੇ ਚਮੜੀ ਆ, ਬਿਲਕੁਲ ਕਾਗਜ਼ ਵਰਗੀ ਪਤਲੀ ਚਮੜੀ, ਠੀਕ ਆ ਜੀ। ਬਿਲਕੁਲ ਛੋਟਾ ਸਿੰਗ ਆਹ, ਹਾਈਟ ਕੱਦ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਤੋ 12 ਲੀਟਰ ਅੱਜ ਤੀਜੇ ਦਿਨ ਦੇ ਦੌਰਾਨ ਇਹਦੇ ਥੱਲੇ ਹਾਜ਼ਰ।
ਚੋਈ ਬੜੀ ਲੇਟ ਲਿਆ ਗਏ ਸਵੇਰੇ।
ਮਾਰਨਿੰਗ ਅੱਜ ਹੀ ਆਈ ਆਪਣੇ ਕੋਲ,
ਹਾਂਜੀ, ਆਈ 9, 9:30 ਵਜੇ ਚੋਈ ਹੈ ਜੀ।
ਠੀਕ ਆ ਜੀ। ਲਓ ਵੀ ਕਿਸਾਨ ਵੀਰੋ, ਅੱਜ ਕਈ ਵਾਰ ਵਪਾਰ ਦਾ ਕੰਮ ਆ, ਪਸ਼ੂ ਥੋੜਾ ਲੇਟ ਕਸੇਟ ਆਏ ਹੁੰਦੇ ਆ, ਇਸ ਕਰਕੇ ਚਵਾਈ ਜਿਹੜੀ ਇਹਦੀ ਕਿਤੇ ਨਾ ਕਿਤੇ ਲੇਟ ਹੋਈ ਆ। ਹੁਣ ਕੋਈ 4 4:30 ਵਜੇ ਦਾ ਸਮਾਂ, ਠੀਕ ਆ ਜੀ। ਉਸ ਹਿਸਾਬ ਕਿਤਾਬ ਨਾਲ ਜਿਵੇਂ ਜਿਵੇਂ ਬਿਲਕੁਲ ਸ਼ਾਮ ਨੂੰ ਆਪਦੇ ਟਾਈਮ ਵੱਲ ਵੱਧਦੀ ਆ, ਠੀਕ ਹੈ ਜੀ, ਉਵੇਂ ਉਵੇਂ ਲੇਵੇ ਦੀ ਤਿਆਰੀ ਕਰਦੀ ਆਉਂਦੀ ਕਰਮ ਵਾਲੀ। ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਪਤਲਾ ਪਿੰਡਾ, 12 ਕਿਲੋ ਦੀ ਇਸ ਵਕਤ ਮਾਲਕਣ ਅਜੇ ਬੋਲੇ ਪੂਲੇ ਜੀ ਤੁਰੀ ਫਿਰਦੀ ਆ, ਠੀਕ ਆ ਜੀ। ਤੇ ਆਹ ਜਿਹੜਾ ਤੁਹਾਨੂੰ ਇੱਕ ਵਾਰੀ ਆਪਾਂ ਲਾਗਿਓਂ ਥਣ ਲੇਵਾ ਦਿਖਾ ਦਈਏ, ਆਹ ਕਰੋ ਚੈੱਕ ਜੀ, ਠੀਕ ਆ। ਤੇ ਇਹਦੀ ਭਾਊ ਜੀ ਕੀ ਡਿਮਾਂਡ ਕਰਤੀ ਹੈ, ਕਿੰਨੇ ਦੀ ਦੇ ਰਹੇ?
ਇਹਦੀ 1.10 ਜੀ।
1.10।
ਹਾਂਜੀ।
ਕੋਈ ਛੋਟ ਚੱਪਾ
ਆ ਵਿੱਚੋਂ ਕਰਾਂਗੇ ਮਾਨਤਾਨ ਜੀ।
ਮਾਨਤਾਨ ਕੋਈ 100 200 400 ਲਾ ਕੇ ਕਿਹੜਾ ਮਾਨਤਾਨ?
ਨਹੀਂ, ਕੋਈ 1000 2000 ਦਾ ਕਰਾਂਗੇ ਜੀ।
ਅੱਛਾ, 1000 2000 ਦਾ ਕਰ ਦਾਂਗੇ।
ਹਾਂਜੀ ਹਾਂਜੀ।
ਫੂਲੇ ਵੀਰ ਕਿੰਨੇ ਫਿਰ, ਕਿੰਨੇ ਕੁ ਦੀ ਹੋ ਜਾਊਗਾ ਐਂਡ ਤੋਂ ਐਂਡ?
1.9 ਦੀ ਵੀਰ ਜੀ ਦੇ ਦਿਆਂਗੇ।
1.9 ਦੀ।
ਹਾਂਜੀ, ਉਹ ਚੋਂ ਕੋਈ ਛੋਟ ਛੱਪਾ ਹੋ ਜਾਊਗਾ।
ਮੈਂ ਨਾ ਵੀ ਗਲਤੀ ਕਰ ਲਈ ਫੂਲਿਆ ਤੈਨੂੰ ਪੁੱਛ ਕੇ, ਭਾਊ ਹੋਰਾਂ ਨੇ 1000 2000 ਦਾ ਕਰਤਾ ਤੇ ਤੂੰ 1000 ਦਾ ਕਰਦੀ ਖੁੱਲ ਕੇ, ਕਰਦੀ ਖੁੱਲ ਕੇ।
ਹਾਂਜੀ, ਕੋਈ ਨਹੀਂ, ਹੋਰ ਕਰ ਦਿਆਂਗੇ, ਹੋਰ ਕਰ ਦਿਆਂਗੇ, ਹੋਰ ਕਰ ਦਿਆਂਗੇ, ਹੋਰ 500 ਕਰ ਦਿਆਂਗੇ।
ਲਓ ਵੀ 500 1000 ਦਾ ਦੋਸਤੋ ਹੋਰ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਸੋ ਮੈਂ ਦੁੱਧ ਵਾਲੀ ਆ, ਬਾਕੀ ਫੁੱਲੇ ਵੀ ਐਨੂੰ ਹਿਲਾਇਆ, ਐਨੂੰ ਕਰ ਦਿਓ ਮਾੜਾ ਜਿਹਾ। ਸੋ ਬਹਿਣੀ ਵਾਲੇ ਪਾਸਿਓਂ ਵੀ ਆਪਾਂ ਤੁਹਾਨੂੰ ਥਣ ਥੁਣ ਦਿਖਾ ਦਿੰਦੇ ਆ ਤਸੱਲੀ ਦੇ ਨਾਲ, ਠੀਕ ਆ ਜੀ। ਆਹ ਕਰ ਲਓ ਚੈੱਕ,
ਬੱਚਾ ਛੱਡ ਕੇ ਮਾੜਾ ਹੈ।
ਆਹ ਦੇਖੋ ਜੀ, ਠੀਕ ਆ ਜੀ। ਸੋ ਆਹ ਲੇਵੇ ਦੀ ਬਣਤਰ ਬਾਕੀ ਬਹੁਤ ਸੋਹਣਾ ਥਣ ਲੇਵਾ, ਠੀਕ ਆ ਜੀ। ਤੇ ਚੋਣ ਚਵਾ ਦੀ ਤੁਸੀਂ ਨਾਲ ਦੀ ਨਾਲ ਹੀ ਦੇਖ ਲਓਗੇ, ਠੀਕ ਆ ਜੀ। ਪਸ਼ੂ ਜਿਹੜੇ ਦੋ ਸੂਏ ਆ, ਆਨਲਾਈਨ ਜਿਹੜੇ ਮੇਰੇ ਭਰਾ ਸੌਦਾ ਕਰਦੇ ਆਪਾਂ ਉਹਨਾਂ ਦੇ ਧਿਆਨ ਦੇ ਵਿੱਚ ਚਵਾਈ ਲਿਆਉਣੀ ਹੈ ਵੀ ਕੋਈ ਭੂਰ ਛੱਟੇ ਰਹੇ ਤਾਂ। ਬਾਕੀ ਮੇਰਾ ਭਰਾ ਬੌਲੇ ਦੀ ਥਾਂ ਬੌਲਾ ਜਾਂ ਦੁੱਧ ਦੀ ਥਾਂ ਦੁੱਧ ਇੱਥੇ ਮਿਣ ਕੇ ਆਪਣੀ ਤਸੱਲੀ ਤੁਸੀਂ ਕਰਨੀ ਆ, ਠੀਕ ਆ। ਤੇ ਇਸ ਤੋਂ ਬਾਅਦ ਅੱਗੇ ਵੀਰ ਆਪਣੇ ਕੋਲ ਆ ਗਈ ਮੈਂ, ਇਹ ਦੂਜਾ ਸੂਆ ਵੀ ਸੂਈ ਆਪਣੇ ਕੋਲ ਨਾ, ਠੀਕ ਆ।
ਦੂਜਾ ਸੂਆ ਜੀ। ਹਾਂਜੀ।
ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਵੀ ਤੀਜਾ ਕੁ ਡੰਗ ਹੀ ਹੈ ਜੀ। ਨਾੜੂ ਬੱਚੇ ਦਾ ਨਾਲ ਹੀ ਅੱਜ ਹੀ ਲੱਥਾ ਜੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਤੇ ਇਹ ਵੀਰ ਜੈਮਲ ਕਿੰਨੇ ਕੁ ਹੁਣ ਬੋਲੇ ਬੋਲੇ ਚ ਉਦੋਂ ਦੋ ਚਾਰ ਡੰਗ ਚਵਾਈਆਂ?
ਇਹ ਇਸ ਟਾਈਮ 10 ਕਿਲੋ ਬੌਲਾ ਜੀ ਆ, ਬਿਲਕੁਲ ਤਿਆਰ ਜਿਹੜਾ ਜੀ।
ਠੀਕ ਆ, ਤਕਰੀਬਨ ਕੋਈ ਹੋ ਹੀ ਗਈਆਂ ਦੋ ਚਾਰ ਚਵਾਈਆਂ ਹਨਾ, ਦੋ ਚਾਰ ਚਵਾਈਆਂ ਹੋ ਚੁੱਕੀਆਂ ਨੇ।
ਹਾਂਜੀ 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 ਹਾਂਜੀ।
ਵੀ 10 ਕੁ ਕਿਲੋ, 10 ਕਿਲੋ ਕਾਊਂਟ ਕਰਾਉਣੇ ਆ।
10 ਕਿਲੋ ਐ ਪੱਕਾ ਦੁੱਧ ਹੈ ਥੱਲੇ ਜੀ।
ਦੋ ਬੋਲਾ ਹੀ ਹਨਾ?
ਹਾਂਜੀ।
ਠੀਕ ਆ ਜੀ। ਬੱਚਾ ਮਗਰ ਦੇ ਕੱਟੀ ਹੈ?
ਨਹੀਂ, ਕੱਟਾ ਹੀ ਹੈ ਇਹਦੇ ਮਗਰ।
ਮੇਲ ਹੀ ਇਹਦੇ ਮਗਰ ਵੀ?
ਕੱਟਾ ਮਗਰ।
ਲਓ ਵੀ ਇਹ ਵੀ ਦੋਸਤੋ ਕੱਟਾ ਇਹਦੇ ਮਗਰ, ਠੀਕ ਆ ਜੀ। ਤੇ ਸੂਬਿਆਂ ਦੇ ਵਿੱਚ ਦੂਜੇ ਸੂਬੇ ਆ ਝੋਟੀ। ਤੇ ਆਹ ਜਿਹੜਾ ਤੁਸੀਂ ਬੱਚਾ ਵੇਖ ਲਓ, ਠੀਕ ਆ ਜੀ। ਤੇ ਨਾੜੂ ਨਾਲ ਸੀਗਾ ਬੱਚੇ ਦੇ, ਫਿਲਹਾਲ ਕਿਤੇ ਨਾ ਕਿਤੇ ਚਲੋ ਡਿੱਗ ਡੁੱਗ ਜਾਂਦਾ, ਬੱਚੇ ਬੁੱਚੇ ਨਾਲ ਬੰਨੇ ਹੋਣ। ਤੇ ਇਸ ਵਕਤ 10 ਕਿਲੋ ਬੌਲਾ। ਤੇ ਚੋਣ ਚਵਾ ਦੀ ਸਾਫ ਸੁਥਰੀ ਹੈ ਵੀ?
ਮੈਂ ਬਿਲਕੁਲ ਪੋਲੀ ਜੀ।
ਠੀਕ ਆ ਜੀ।
ਇੱਕ ਨੰਬਰ ਚੋਣ।
ਠੀਕ ਆ ਜੀ। ਲਿਆ ਵੀਰ ਫੁੱਲੇ ਕੱਢ ਕੇ ਦਿਖਾਈਏ। ਲਓ ਵੀ ਠੀਕ ਆ ਜੀ। ਬਿਲਕੁਲ ਛੋਟਾ ਸਿੰਗ, ਆਪਾਂ ਕਹੀਏ ਵੀ ਬੜੀ ਫੱਬ ਫੁੱਬ ਬੜੀ ਹੈ ਇਸ ਮੈਂਹ ਦੀ ਵੀ, ਠੀਕ ਆ ਜੀ। ਤੇ ਸੂਬਿਆਂ ਦੇ ਵਿੱਚ ਵੀ ਦੂਜਾ ਹੀ ਦੱਸਿਆ ਜੀ ਇਹ।
ਦੂਜਾ ਸੂਆ ਜੀ।
ਲਓ ਜੀ, ਸੂਬਿਆਂ ਦੇ ਵਿੱਚ ਦੂਜਾ ਮੰਨ ਕੇ ਆਪਦੀ ਭਰਾ ਕੋਈ ਤਸੱਲੀ ਕਰ ਲੇ, ਠੀਕ ਆ ਜੀ, ਕਿਉਂਕਿ ਚਿਹਰੇ ਮੋਹਰੇ ਤੋਂ ਵੈਸੇ ਵੇਖਦੇ ਆ ਸਾਰੇ, ਚਲੋ ਪਸ਼ੂ ਦਾ ਪਤਾ ਲੱਗ ਹੀ ਜਾਂਦਾ। ਤੇ ਪੂਛ ਪੂਰੀ ਟੇਲ ਜਿਹੜੀ ਆ ਲੌਂਗ ਆ, ਠੀਕ ਆ ਜੀ, ਬਿਲਕੁਲ ਟੱਚ ਕਰਦੀ ਆ ਭੌਂ ਨੂੰ, ਧਰਤੀ ਨੂੰ, ਠੀਕ ਆ ਜੀ। ਹਾਂ,
ਆ ਪਰੇ ਮਾਰੀ ਇਹਦੇ।
ਠੀਕ ਆ। ਅੱਛਾ, ਇਹਦੀ ਵੀਰ ਜੀ ਕੀ ਡਿਮਾਂਡ ਕਰਦੇ ਜੀ, ਕਿੰਨੇ ਦੀ ਦੇ ਦਾਂਗੇ?
ਇਹ 95,000 ਦੀ ਦੇ ਦਿਆਂਗੇ ਜੀ।
95 ਦੀ?
ਹਾਂਜੀ ਹਾਂਜੀ।
ਠੀਕ ਆ ਜੀ। ਬਾਬੀ ਇਹ 95,000 ਦੀ ਮਿਲ ਜੂਗੀ। ਬਾਕੀ ਕੋਈ ਭਰਾ ਇੱਥੇ ਆਉਂਦਾ, ਠੀਕ ਆ ਜੀ, ਹਰੇਕ ਪਸ਼ੂ ਦੇ ਵਿੱਚੋਂ ਜੇਕਰ ਕੋਈ 1000 2000 ਦਾ ਮਾਣ ਤਾਨ ਛੋਟ ਛੱਪਾ ਹੈਗਾ ਤੇ ਛੋਟ ਛੱਪਾ ਮੇਰਾ ਭਰਾ ਜ਼ਰੂਰ ਹੋਊਗਾ, ਠੀਕ ਆ ਜੀ।
ਹਾਂਜੀ ਹਾਂਜੀ।
ਕੋਈ ਭਰਾ ਬਹਿ ਕੇ ਆਪਣੀ ਤਸੱਲੀ ਕਰਕੇ, ਠੀਕ ਆ ਜੀ, ਸੌਦਾ ਕਰ ਲਵੇ, ਕੋਈ ਹਜ਼ਾਰ ਖੰਡ ਮਾਣ ਤਾਨ ਜ਼ਰੂਰ ਹੋਊਗਾ। ਤੇ 90,000 ਦੇ ਵਿੱਚੋਂ, ਠੀਕ ਆ, 95 ਚੋਂ ਉਸੇ ਵੇਲੇ ਭਾਊ ਜੀ ਆ ਕਹਿੰਦੇ ਨਹੀਂ 95 ਚੋਂ, ਠੀਕ ਆ ਜੀ।
ਨਹੀਂ, 95। 95 ਜੀ। ਹਾਂਜੀ।
ਚਲੋ ਜੀ, ਐਨੂੰ ਲਾ ਦਿਆ ਜੀ ਵੀਰ, ਠੀਕ ਆ। ਬਾਕੀ ਦੋਸਤੋ ਜਿੰਨਾ ਜਿੰਨਾ ਰੇਟ ਦੱਸਿਆ ਜਾਂਦਾ, ਠੀਕ ਆ ਜੀ, ਇਹ ਪੂਰਾ ਜਿਹੜਾ ਨਾਪ ਤੋਲ ਕੇ ਚਲਾਈ ਆ, ਠੀਕ ਆ ਜੀ, ਵਿੱਚੋਂ ਕੋਈ ਚਲੋ ਹਜ਼ਾਰ ਖੰਡ 500 ਦਾ ਮੌਕੇ ਤੇ ਮਾਨਤਾ ਨਾ ਉਹ ਹੁੰਦਾ ਰਹੂਗਾ, ਠੀਕ ਆ ਜੀ। ਤੇ ਚੋਣ ਚ ਬਾਅਦ ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੋ ਐਨੀਮਲ ਆ ਦੋਨੋਂ ਦਿਖਾਏ ਆ, ਠੀਕ ਆ। ਇਸ ਤੋਂ ਬਾਅਦ ਇੱਕ ਆਪਣੇ ਕੋਲ ਗੱਬਣ ਇੱਧਰਲੇ ਪਾਸੇ ਆ ਝੋਟੀ ਖੜੀ ਆ ਜੀ। ਇਹ ਭਾਊ ਜੀ ਕਿੰਨਵਾਂ ਸੂਆ ਗਾਂ ਹੁਣ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਵਿੱਚੋਂ।
ਹਾਂਜੀ।
ਕਿਉਂਕਿ ਅੱਜ ਵੈਸੇ ਮਾਲ ਜਿੰਨਾ ਵੀ ਹੈ ਸਾਰੇ ਦੂਜੇ ਸੂਏ ਹੀ ਆ।
ਹਾਂਜੀ, ਦੂਜੇ।
ਠੀਕ ਆ ਜੀ। ਤੇ ਦਿਨ ਦੇ ਹਜੇ ਮੈਨੂੰ ਲੱਗਦਾ ਵੀ ਲੈਂਦੀ ਆ, ਲੈ ਜੂਗੀ ਦਿਨ
ਆ 10-15 ਦਿਨ ਲੈ ਜੂਗੀ।
ਵੀ 10 12 ਦਿਨ, 10 12 ਦਿਨ ਹਨਾ, ਵੀ 10 ਤੋਂ 15 ਦਾ ਕੋਈ ਆਈਡੀਆ ਰੱਖ ਲੈ।
ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ, ਚੰਗੀ ਬਣੂਗੀ ਥੱਲਿਓਂ ਜੀ।
ਤੇ ਠੀਕ ਆ। ਲਓ ਵੀ ਝੋਟੀ ਦੋਸਤੋ ਕੱਦ ਕਾਠ ਦੀ ਗੱਲ ਕਰ ਲਈਏ ਤੇ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ ਇਹਦੀ ਹੈ, ਬਿਲਕੁਲ ਪਤਲੇ ਪਿੰਡੇ ਦੀ ਹੈ, ਕਰਮਾਂ ਵਾਲੀ ਇਹ ਵੀ, ਠੀਕ ਹੈ ਜੀ। ਤਾਂ ਬਿਲਕੁਲ ਗੋਲ ਸਿੰਗ ਆ ਤੇ ਅੱਖਾਂ ਦੇ ਵਿੱਚ ਜਵਾਬ ਆ, ਅੱਖਾਂ ਪੀਲੀਆਂ, ਜਿਵੇਂ ਆਪਾਂ ਨੀਲੀ ਦੇ ਵਿੱਚ ਕਿਤੇ ਨਾ ਕਿਤੇ ਕ੍ਰਾਸ ਪਸ਼ੂ ਵੇਖਦੇ ਆ, ਉਸ ਹਿਸਾਬ ਕਿਤਾਬ ਦੀ ਇਹ ਝੋਟੀ ਆ। 12 12 15 12 15 ਕੁ ਦਿਨ ਹਜੇ ਕੱਢ ਜੂਗੀ, ਠੀਕ ਆ। ਤੇ ਬਾਕੀ ਲਾਏ ਬਣਾਏ ਪਈ ਆ, ਉਸ ਅਕੋਰਡਿੰਗ ਤੁਸੀਂ ਇਧਰੋਂ ਵੇਖ ਕੇ ਵੀ ਜੱਜਮੈਂਟ ਕਰ ਲਓਗੇ। ਤੇ ਆਹ ਝੋਟੀ ਦੇ ਬਿਲਕੁਲ ਬਾਡੀ ਸਟਰਕਚਰ ਆ।
ਇਹ ਆ ਪੰਜ ਥਣੀ ਜਾਂਦੀ ਵੈਸੇ ਚੱਲਣੇ ਚਾਰ ਹੀ ਥਣਾਂ ਵੈਸੇ ਤਕਰੀਬਨ।
ਹਾਂ ਆ ਚਾਰੇ ਚੱਲਦੇ, ਉਹਨਾਂ ਦੱਸਿਆ ਵੀ ਪੰਜਵਾਂ ਨਹੀਂ ਚੱਲਦਾ ਜੀ।
ਆਹਾ, ਤੇ ਫੋੜ ਜੀ ਲੱਗੀ ਆ ਵਿੱਚ, ਬੱਚਾ ਜਿਹਾ ਲੱਗਾ।
ਨਾ ਅਸੀਂ ਛੇੜਿਆ ਹੀ ਆ। ਚਾਰ ਤੇ ਆ ਚਾਰੇ ਟਿੱਪੇ, ਅਸੀਂ ਉਹਨੂੰ ਹੱਥ ਹੀ ਨਹੀਂ ਲਾਇਆ ਜੀ।
ਹਾਂ, ਇੱਥੇ ਫੂਲੇ ਵੀਰ ਇੱਕ ਮਿੰਟ ਇੱਥੇ ਡੱਕ ਲਈ ਵੀਰ। ਲਓ ਜੀ, ਪੂਰਾ ਤੁਸੀਂ ਦੋਸਤੋ ਇੱਕ ਵਾਰੀ ਤੁਹਾਨੂੰ ਫੇਸ ਕੁਆਲਿਟੀ ਵਿਖਾ ਦਿੰਦੇ ਆ, ਸਾਰੇ ਪਾਸੇ ਆਲ ਰਾਊਂਡ ਤੋਂ ਇੱਕ ਵਾਰੀ ਆਪਾਂ ਤੁਹਾਡੀ ਤਸੱਲੀ ਕਰਵਾ ਦਿੰਦੇ ਆ। ਸੋ ਆਹ ਝੋਟੀ ਦੀ ਬਣਤਰ ਆ, ਠੀਕ ਆ ਜੀ। ਤੇ ਕ੍ਰੋਸ ਆ, ਜਿਵੇਂ ਆਪਾਂ ਨੀਲੀ ਦੇ ਪਸ਼ੂ ਦੇਖਦੇ ਆ, ਮੱਥੇ 'ਚ ਫੁੱਲ ਆ, ਅੱਖਾਂ ਬਿੱਲੀਆਂ ਨੇ, ਠੀਕ ਆ ਜੀ। ਕ੍ਰੋਸ ਵਿੱਚ ਕੋਈ ਭਰਾ ਮੰਨ ਲਏ ਨੀਲੀ ਨਾਲ ਕ੍ਰੋਸ ਆ। ਤੇ ਹਾਈਟ ਕੱਦ ਕਰਮ ਵਾਲੀ ਦਾ ਬਹੁਤ ਸੋਹਣਾ ਝੋਟੀ ਦਾ। ਇੱਧਰ ਉਲਟ ਬਹਿਣੀ ਵਾਲੀ ਸਾਈਡ ਕਰ ਲਈਏ ਗੱਲ, ਸੱਜੇ ਪਾਸਿਓਂ ਜੇਕਰ ਮੈਂ ਤੁਹਾਨੂੰ ਦਿਖਾਵਾਂ ਇੱਕ ਬਹਿਣੀ ਵਾਲੀ ਸਾਈਡ ਤੋਂ, ਤੇ ਇਧਰੋਂ ਤੁਸੀਂ ਵੇਖੋਗੇ, ਠੀਕ ਹੈ ਜੀ, ਇੱਕ ਬੱਚਾ ਵਿੱਚ ਲੱਗਾ। ਬਾਅਦ ਵਿੱਚ ਕੋਈ ਭਰਾ ਇੱਥੇ ਆਣ ਕੇ ਇਹ ਨਾ ਆਖੇ ਵੀ ਵੀਰੇ ਨਾ ਬੱਚਾ ਵਿੱਚ ਲੱਗਾ, ਜਿਵੇਂ ਇੱਕ ਨਾਰਮਲੀ ਕਿਤੇ ਨਾ ਕਿਤੇ ਚਲੋ ਫੋੜ ਛਾਂਗ ਜਾਂ ਬੱਚਾ ਲੱਗਾ ਹੁੰਦਾ ਥਣਾਂ ਦੇ ਵਿੱਚ ਆਪਸੀ। ਆਹ ਕਰੋ ਚੈੱਕ, ਠੀਕ ਹੈ ਜੀ। ਐਂਡ ਤੋਂ ਐਂਡ ਹੀ ਭਾਊ ਜੀ ਦੀ ਕੀ ਡਿਮਾਂਡ ਰਹੂਗੀ ਤੇ ਲੈਣ ਦੇਣ ਕੀ ਰਹੂਗਾ ਐਂਡ ਤੋਂ ਐਂਡ?
ਇਹਦਾ 80,000 ਰੁਪਇਆ ਮੁੱਲ ਆ ਜੀ, ਵਿੱਚੋਂ 2000 ਰੁਪਇਆ ਮਾਨਤਾਨ ਕਰਾਂਗੇ ਜੀ।
ਹਾਂਜੀ, 78 78 ਦੀ ਦੇ ਦਾਂਗੇ।
ਆ 78,000 ਦੀ ਦੇ ਦਿਆਂਗੇ।
ਠੀਕ ਹੈ ਜੀ।
ਇਹ 10,000 ਰੁਪਏ ਦੀ ਗੁੱਟੀ ਕੰਨ ਨਾਲ ਬੰਨੀ ਫਿਰਦੀ ਹੈ ਜਿਹੜਾ ਲੈ ਗਿਆ ਜੀ।
ਹਾਂ, ਅੱਛਾ ਵੀ ਆਵਾਂ ਧਾਵਾਂ ਤੇ ਆਈ ਜਦੋਂ।
ਹਾਂਜੀ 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 ਹਾਂਜੀ।
ਠੀਕ ਆ ਜੀ। ਲਓ ਵੀ ਭਾਊ ਜੀ ਦਾ ਵੀ ਜਦੋਂ ਪੂਰੇ ਆਵਾਂ ਧਾਵਾਂ ਤੇ ਆਈ ਦੋਸਤੋ, ਠੀਕ ਆ ਜੀ, ਤੇ ਨਫਾ ਵੀ ਦਊਗੀ ਕੋਈ ਭਰਾ ਆ ਕੇ, ਠੀਕ ਆ ਜੀ। ਕਾਰੀ ਬਿਹਾਰੀ ਵੀਰ ਵੀ ਲੈ ਕੇ ਜਾਣਾ ਚਾਹੁੰਦਾ, ਅੱਗੇ ਕੋਈ ਘਰੇਲੂ ਭਾ ਲੈ ਜਾਂਦਾ, ਠੀਕ ਆ ਜੀ, ਤਾਂ ਤਕਰੀਬਨ ਚਲੋ ਕੋਈ ਕੱਚੀ ਕਹਿ ਲਓ ਵੀ 10 12 15 ਦਿਨਾਂ ਦੀ ਉਸ ਹਿਸਾਬ ਕਿਤਾਬ ਨਾਲ ਕਿਤੇ ਨਾ ਕਿਤੇ ਚਲੋ ਕੋਈ 2 ਪੈਸੇ 4 ਪੈਸੇ ਤੁਹਾਨੂੰ ਅੱਜ ਸਵੱਲੀ ਮਿਲ ਜੂਗੀ। ਤੇ ਝੋਟੀ ਅੰਗ ਪੱਖ ਦੇ ਵਿੱਚ ਆ, ਠੀਕ ਆ ਜੀ, ਦੂਜਾ ਸੂਆ ਝੋਟੀ ਨੇ ਸੂਣਾ, 78,000 ਦੀ, ਠੀਕ ਆ ਜੀ, 78,000 ਦੀ ਜਿਹੜੀ ਇਹ ਤੁਹਾਨੂੰ ਝੋਟੀ ਮਿਲ ਜੂਗੀ। ਇਹ ਅੱਜ ਦੋਸਤੋ ਮਾਲ ਸੀਗਾ ਭਾਊ ਜੈਮਲ ਸਿੰਘ ਉਹਨਾਂ ਦੇ ਕੋਲ, ਜੋ ਟੋਟਲ ਜਿਹੜੇ ਚਾਰ ਨਗ ਤੁਹਾਨੂੰ ਦਿਖਾਏ ਆ, ਦੋ ਸੂਈਆਂ ਮੱਝਾਂ ਸੀਗੀਆਂ, ਠੀਕ ਆ ਜੀ, ਤੇ ਦੋ ਗੱਭਣ ਢੁੱਕੇ ਪਸ਼ੂ ਆ। ਸੋ ਐਨੀਮਲ ਚੰਗੇ ਆ, ਸਾਫ ਸੁਥਰੇ ਪਸ਼ੂ ਆ, ਠੀਕ ਆ ਜੀ। ਤੇ ਮਾਲ ਇਸੇ ਤਰ੍ਹਾਂ ਹੀ ਪ੍ਰੋਟੀਨ ਦੇ ਵਿੱਚ ਆਉਂਦਾ, ਤੇ ਬਾਕੀ ਸਮੇਂ-ਸਮੇਂ ਨਾਲ ਆਪਦਾ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ।
98723 20785।
ਹਾਂਜੀ, ਠੀਕ ਆ। ਫੂਲੇ ਵੀਰ ਤੁਹਾਡਾ?
8196844032 ਜੀ, 8196844032 ਜੀ।
ਫੂਲੇ ਜੇ ਇਸ ਤਰ੍ਹਾਂ ਤੇਜ਼ ਬੋਲੇ ਨਾ ਗੱਲਾਂ ਬਣ ਜਾਣ, ਗਾਂਹ ਦੀਆਂ ਹੋ ਜਾਣ। ਬੋਲਦਾ ਉਦੋਂ ਹੀ ਆ ਫੂਲਾ ਜਾਂ ਸਤਿ ਸ੍ਰੀ ਅਕਾਲ ਆ ਤੇ ਜਾਂ ਫਿਰ ਮੌਕੇ ਤੇ ਹਨਾ। ਨੰਬਰ ਦੱਸਣ ਲੱਗਾ ਕਿਤੇ ਵਿੱਚ ਫੂਲਿਆ ਗੱਲ ਕਰ ਲੈਣਾ, ਗੱਲਾਂ ਗਾਂਹ ਦੀਆਂ ਹੋ ਜਾਣ। ਕੀ ਆ ਨਾ?
ਕੋਈ ਗੱਲ ਨਹੀਂ ਵੀਰ ਜੀ, ਜ਼ਰੂਰ ਬੋਲਿਆ ਕਰਾਂਗੇ।
ਲਓ ਵੀ ਠੀਕ ਆ ਜੀ। ਇਹ ਹੌਲੀ ਹੌਲੀ ਝੱਗ ਜਾ ਖੁੱਲਣਾ ਫੂਲੇ ਵੀਰ ਦਾ, ਜੇ ਜਦੋਂ ਕਿਤੇ ਖੁੱਲ ਗਿਆ ਨਾ ਤੇ ਫਿਰ ਭਾਊ ਲਹਿਰਾਂ ਬਹਿਰਾਂ ਹੀ ਹੋਣੀ ਹੈ।
ਹਾਂ, ਨਹੀਂ ਨਹੀਂ, ਜ਼ਰੂਰ ਜੀ, ਜ਼ਰੂਰ।
ਠੀਕ ਆ, ਠੀਕ ਆ, ਠੀਕ ਆ।
ਹਾਂ
ਨਹੀਂ ਹੋ ਜੂਗੀ ਉਹ ਗੱਲ, ਸੈਟਿੰਗ ਆ ਜਾਣੀ। ਮੈਨੂੰ ਪਤਾ ਕਿ ਦੂਜੀ ਤੀਜੀ ਵੀਡੀਓ ਦੇ ਵਿੱਚ ਨਾ ਮੈਨੂੰ ਪਤਾ ਇੱਕ ਵਾਰੀ ਜਿਵੇਂ ਆਉਂਦੇ ਨੇ ਵੀ ਬੁੱਲਾ ਜਿਹਾ ਆਇਆ ਨਾ ਕਿਤੇ, ਉਦੋਂ ਕੋਈ ਦੋ ਤਿੰਨ ਝਟਕੇ ਜੇ ਵੱਜੇ, ਮਾਲ ਭਾਊ ਜੀ ਪਸੰਦ ਆ ਜਾਣਾ ਆਪਣੇ ਭੈਣ ਭਰਾਵਾਂ ਨੂੰ।
ਹਾਂਜੀ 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 ਹਾਂਜੀ।
ਤੇ ਕੋਈ ਨਹੀਂ, ਜ਼ਰੂਰ ਫਿਰ ਫੂਲਾ ਵੀ ਬੁੜਕ ਬੁੜਕ ਸਾਡਾ ਵੀਰ ਬੋਲੂਗਾ।
ਤੇ ਇਹ ਦੋਸਤੋ ਦੋਵੇਂ ਨੰਬਰ ਭਾਜੀ ਜੈਮਲ ਸਿੰਘ ਹੋਣਾ ਦੇ ਤੇ ਵੀਰ ਫੂਲੇ ਦੇ ਬਿਲਕੁਲ ਸਕਰੀਨ ਦੇ ਉੱਤੇ ਚੱਲਣ ਡਏ ਆ। ਨੰਬਰਾਂ ਤੇ ਕਾਲ ਕਰੋ, ਤੁਸੀਂ ਗੱਲਬਾਤ ਕਰੋ। ਤੇ ਮੇਰਾ ਭਰਾ, ਕਿਸੇ ਭਰਾ ਨੇ ਸਾਈ ਬਿਆਨਾ ਪਾਉਣਾ, ਆਪਦਾ ਸਾਈ ਬਿਆਨਾ ਪਹਿਲਾਂ ਪਾ ਕੇ ਫੇਰ ਤੁਰਿਓ, ਠੀਕ ਹੈ ਜੀ। ਕਈ ਵਾਰ ਮਾਲ ਵਿਕ ਵੀ ਸਕਦਾ, ਉਸ ਤੋਂ ਬਾਅਦ ਕਈ ਵਾਰ ਵੀਰ ਡਾਇਰੈਕਟ ਆ ਜਾਂਦੇ ਆ, ਬਾਅਦ ਵਿੱਚ ਕਿਸੇ ਭਰਾ ਨੂੰ ਕੋਈ ਗੇੜਾ ਨਾ ਪਵੇ, ਠੀਕ ਹੈ ਜੀ। ਆਪਦਾ ਸਾਈ ਬਿਆਨਾ ਪਾਓ, ਕਿਸੇ ਭਰਾ ਨੇ ਆਨਲਾਈਨ ਸੌਦਾ ਕਰਨਾ ਤੇ ਟਿੱਪ ਤਪਾ ਲਿਓ ਜੀ ਆਪਣੀ ਬਿਲਕੁਲ ਵੀਡੀਓ ਕਾਲ ਤੇ। ਬਾਕੀ ਜਿਹੜੀਆਂ ਚੁਆਈਆਂ ਨੇ ਉਹ ਆਪਾਂ ਤੁਹਾਨੂੰ ਵਿੱਚ ਕਰਕੇ ਦਿਖਾਤੀਆਂ ਨੇ, ਪੂਰੀ ਪੇਮੈਂਟ ਪਾ ਕੇ ਤੁਸੀਂ ਮਾਲ ਸਿੱਧਾ ਵੀ ਮੰਗਾ ਸਕਦੇ ਜੇ ਆਪਦੇ ਟਿਕਾਣੇ ਤੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।